ਕਹਿ ਰਹੇ ਨੇ SC, ST, OBC ਦੇ ਲਈ ਆਰਕਸ਼ਣ ਦੀ ਸੀਮਾ 50% ਬਣਾਈ ਜਾਏਗੀ।
ਤੇ ਬਾਕੀ ਜਿਹੜੇ ਫਿਰ ਜਨਰਲ ਕੈਟਾਗਰੀ ਦੇ, ਉਹਨਾਂ ਨੂੰ ਖੂਹ 'ਚ ਧੱਕਾ ਦੇ ਦਈਏ, ਲੜਾ ਦਈਏ ਆਪਸ ਦੇ ਵਿੱਚ ਸਭ।
ਆਪਾਂ ਕਿਸੇ ਸਟੇਟ ਦੇ ਬੱਚਿਆਂ ਨਾਲ ਖੜੇ ਹੋਈਏ ਤਾਂ ਸਾਡਾ ਕੋਈ ਉਹਨਾਂ ਨਾਲ ਕੰਪੀਟੀਸ਼ਨ ਨਹੀਂ ਹੈ।
ਸੈਂਟਰ ਤੋਂ ਜਿਹੜਾ ਪੈਸਾ ਆਉਂਦਾ, ਉਹ ਪੈਸਾ ਕਦੇ ਇੱਧਰ ਕਦੇ ਉੱਧਰ, ਨਾ SC ST ਦੇ ਬੱਚਿਆਂ ਨੂੰ ਮਿਲਿਆ, ਨਾ ਕਿਸੇ ਨੂੰ ਮਿਲਿਆ, ਸਭ ਖਾ ਗਏ।
ਭਗਵੰਤ ਮਾਨ ਨੇ ਇੰਨਾ ਕੁਝ ਕਿਹਾ, ਕੁਝ ਮਿਲਿਆ? ਕੀ ਮਿਲਿਆ? ਕੁਝ ਨਹੀਂ ਮਿਲਿਆ ਤੇ ਅੱਗੇ ਵੀ ਕੋਈ ਆਸ ਨਹੀਂ ਆ।
ਕਹਿੰਦੇ ਹੀ ਆ, ਇੱਕ ਸਿਰਫ ਲਾਰਾ ਆ, ਲਾਰੇ ਤੋਂ ਬਿਨਾਂ ਨੇ ਕੁਛ ਨਹੀਂ। ਗੁੰਡਾ ਕਰਦੀ ਨਹੀਂ, ਖਿਲਾਰਨੀ ਖਿਲਾਰਨੀ, ਹਰ ਇੱਕ ਕੋਈ ਲੀਡਰ ਵੀ ਆ ਜਾਏ।
ਲਾਰਾ ਲੱਪਾ ਲਾਰੀ ਬੱਸ ਦੀ ਸਵਾਰੀ, ਤੇ ਬੱਸ ਦੀ ਸਵਾਰੀ ਕਰਨ ਲਈ ਅਸੀਂ ਹੈਗੇ ਆ ਹੁਸ਼ਿਆਰਪੁਰ, ਜਿਹਨੂੰ ਮਿੰਨੀ ਕਾਸ਼ੀ ਵੀ ਕਿਹਾ ਜਾਂਦਾ ਹੈ। ਇੱਥੋਂ ਜਾਵਾਂਗੇ ਟਾਂਡੇ। ਟਾਂਡਾ ਹੁਸ਼ਿਆਰਪੁਰ 'ਚ ਹੀ ਪੈਂਦਾ ਹੈ, ਪਰ ਉੜਮੁੜ ਟਾਂਡਾ ਆਪਣੇ ਆਪ 'ਚ ਹੀ ਬਹੁਤ ਫੇਮਸ ਹੈ। ਫੇਮਸ ਕਿਉਂ ਹੈ? ਲੋਕਾਂ ਦੇ ਮੁੱਦੇ ਕਰਕੇ। ਹੁਣ ਮੇਰੇ ਨਾਲ ਮੈਂ ਬਜ਼ਮ ਵਰਮਾ ਤੇ ਖੁਸ਼ੀ ਸਰਾ ਮੇਰੇ ਨਾਲ ਨੇ। ਖੁਸ਼ੀ, ਆਪਾਂ ਲੇਟ ਨਾ ਹੋ ਜੀ ਕਿਤੇ।
ਬਿਲਕੁਲ, ਮੈਂ ਉਹੀ ਕਹਿਣ ਲੱਗੀ ਸੀ ਕਿ ਕੰਡਕਟਰ ਨੇ ਆਵਾਜ਼ਾਂ ਮਾਰਨੇ ਸ਼ੁਰੂ ਕਰਤੀਆਂ ਨੇ, ਕਹਿੰਦੇ ਆਜੋ ਆਜੋ।
ਕੰਡਕਟਰ ਵਾਜਾਂ ਮਾਰ ਰਿਹਾ। ਚਲੋ ਚੱਲੀਏ। ਇੱਕ ਪਾਸੇ ਮਿੱਟੀ ਵਾਜਾਂ ਮਾਰਦੀ, ਦੂਜੇ ਪਾਸੇ ਕੰਡਕਟਰ ਵਾਜਾਂ ਮਾਰਦੇ ਨੇ। ਆਓ ਚੱਲੀਏ।
ਪਰ ਮੈਂ ਦੇਖ ਰਹੀ ਹਾਂ ਬਜ਼ਮ, ਬੱਸ ਬਹੁਤ ਭਰੀ ਹੋਈ ਆ, ਸੋ ਆਪਾਂ ਅੱਗੋਂ ਹੀ ਚੜ੍ਹਦੇ ਆਜੋ ਜੀ ਫਟਾਫਟ, ਇਸ ਤੋਂ ਪਹਿਲਾਂ ਬੱਸ ਨਿਕਲ ਜੇ।
ਆਓ ਚੜ੍ਹਨਾ ਪੈਣਾ ਆਪਾਂ ਨੂੰ ਆਈ। ਇਸ ਤੋਂ ਪਹਿਲਾਂ ਮੈਂ ਡਿੱਗ ਜਾ, ਜਿਸ ਤਰੀਕੇ ਨਾਲ ਬਿਹਾਰ 'ਚ ਸਰਕਾਰ ਡਿੱਗ ਜਾਂਦੀ ਹੈ, ਮੈਂ ਥੋੜਾ ਉੱਤੇ ਆ ਜਾਣਾ। ਕੀ ਨਾਂ ਹੈ ਜੀ ਆਪਣਾ?
ਆਰਤੀ।
ਆਰਤੀ, ਅੱਛਾ, ਤੇ ਕਿੱਥੇ ਦੇ ਹੋ?
ਟਾਂਡਾ।
ਟਾਂਡੇ ਜਾ ਰਹੇ ਹੋ? ਟਾਂਡੇ ਦੇ ਹੀ ਹੋ?
ਹਾਂਜੀ।
ਹੁਸ਼ਿਆਰਪੁਰ ਪੜ੍ਹਨ ਆਏ ਸੀਗੇ?
ਹਾਂਜੀ।
ਅੱਛਾ, ਕੀ ਕਰਦੇ ਹੋ?
BSc।
ਅੱਛਾ, ਵੋਟ ਪਾਉਂਗੇ ਇਸ ਵਾਰੀ?
ਹਾਂਜੀ, ਮੇਰੀ ਫਸਟ ਵੋਟ।
ਫਸਟ ਵੋਟ ਹੈ? ਸਾਰੇ ਦੀ ਫਸਟ ਵੋਟ ਹੈ? ਤੇ ਫਿਰ ਤਾਂ ਫਸਟ ਵੋਟ ਬੜੀ ਸਪੈਸ਼ਲ ਹੁੰਦੀ ਹੈ ਨਾ?
ਹਾਂਜੀ।
ਫਸਟ ਵੋਟ, ਪਹਿਲਾ ਉਹ ਲਵ, ਸਾਰਾ ਕੁਝ ਸਪੈਸ਼ਲ ਹੁੰਦਾ ਹੈ। ਤੇ ਚਲੋ ਆਪਾਂ ਹਲੇ ਵੋਟ ਤੱਕ ਹੀ ਰਹੀਏ। ਸਭ ਤੋਂ ਪਹਿਲਾਂ ਕੀ ਸੋਚ ਕੇ ਵੋਟ ਪਾਣੀ ਹੈ ਆਪਾਂ, ਕੀ ਹੋਣਾ ਚਾਹੀਦਾ?
ਮਤਲਬ ਸਰਕਾਰ ਉਹਨਾਂ ਨੂੰ ਸਾਰੇ ਦੀਆਂ ਪੂਰੀਆਂ ਕਰਨੀਆਂ ਚਾਹੀਦੀਆਂ, ਜੋ ਮਤਲਬ ਜਿੱਦਾਂ ਬੱਸਾਂ ਦੀ ਵੀ ਬਹੁਤ ਪ੍ਰੋਬਲਮ ਹੋ ਰਹੀ ਆ। ਕੱਲ੍ਹ ਵੀ ਬੱਸ ਆਈ ਨਹੀਂ, ਬਹੁਤ ਪ੍ਰੋਬਲਮ ਹੋਈ ਬੱਚਿਆਂ ਨੂੰ। ਸਵੇਰੇ ਵੀ ਕਈ ਵੇਲੇ ਹੁੰਦਾ, ਤੇ ਜਿਹੜੇ ਅਸੀਂ ਤਾਂ ਫਿਰ ਵੀ ਚੜ੍ਹ ਜਾਂਦੇ, ਪਰ ਜਿਹੜੇ ਪਿੰਡਾਂ ਵਾਲੇ ਉਹਨਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ। ਬੱਸ ਪਿੱਛੋਂ ਹੀ ਭਰੀ ਆਉਂਦੀ ਤੇ ਫਿਰ ਉਹਨਾਂ ਨੂੰ ਪ੍ਰਾਈਵੇਟ ਵੀ ਕਈ ਵੇਲੇ ਨਹੀਂ ਮਿਲਦੀ, ਫਿਰ ਉਹ ਲੇਟ।
ਕਦੇ ਐਂ ਵੀ ਗਏ ਹੋ, ਕੋਈ ਉੱਤੇ ਚੜ੍ਹ ਕੇ ਗਏ ਹੋ?
ਨਹੀਂ, ਖੜੇ ਹੋ ਕੇ ਚੱਲ ਜੀਦਾ, ਵੈਸੇ ਬਹੁਤ ਜ਼ਿਆਦਾ ਰਸ਼ ਹੁੰਦਾ। ਹਾਂਜੀ, ਕਦੀ ਕਦੀ ਹੁੰਦੀ ਪ੍ਰੋਬਲਮ, ਮਤਲਬ ਕਈ ਵੇਲੇ ਸਹੀ ਹੈ।
ਅੱਛਾ।
ਹਾਂਜੀ।
ਅੱਛਾ, ਤੁਹਾਡਾ ਕੀ ਨਾਂ ਹੈ ਜੀ?
ਮੁਸਕਾਨ।
ਮੁਸਕਾਨ, ਤੁਹਾਡੀ ਮੁਸਕਾਨ ਬਹੁਤ ਅੱਛੀ ਹੈ ਵੇਲੇ ਤਾਂ, ਤੇ ਹੱਸ ਕਾਹਨੂੰ, ਮੈਂ ਸੱਚੀ ਗੱਲ ਕਰ ਰਿਹਾ। ਅੱਛਾ, ਮੈਂ ਇੱਕ ਚੀਜ਼ ਪੁੱਛਣੀ ਸੀ ਤੁਹਾਡੇ ਤੋਂ। ਕਾਂਗਰਸ ਵੱਲੋਂ ਨਾ, ਜਿਹੜੀ ਦੇਸ਼ ਦੀ ਪਾਰਟੀ ਹੈ ਕਾਂਗਰਸ, ਉਹਦੇ ਵੱਲੋਂ ਮੈਨੀਫੈਸਟੋ ਜਾਰੀ ਕੀਤਾ ਗਿਆ ਹੈ। ਉਹਦੇ ਵਿੱਚ ਕਈ ਸਾਰੀਆਂ ਗੱਲਾਂ ਰੱਖੀਆਂ ਗਈਆਂ ਕਿ ਅਸੀਂ 50% ਆਰਕਸ਼ਣ ਦੇਵਾਂਗੇ ਸਰਕਾਰੀ ਨੌਕਰੀਆਂ 'ਚ ਮਹਿਲਾਵਾਂ ਨੂੰ, ਜਾਂ ਫਿਰ ਉਹ ਕਹਿ ਰਹੇ ਨੇ ਕਿ ਅਸੀਂ ਕੋਸ਼ਿਸ਼ ਕਰਾਂਗੇ ਜਿੰਨਾ ਵੱਧ ਬੂਸਟ ਅਪ ਕਰ ਸਕੀਏ, ਮਹਿਲਾਵਾਂ ਜਿਹੜੀਆਂ ਨੇ ਉਹ ਜੱਜ ਬਣ ਸਕਣ, ਸੀਨੀਅਰ ਬਿਊਰੋਕਰੇਟ ਬਣ ਸਕਣ। ਲੱਗ ਰਿਹਾ ਇਹ ਸਾਰੀਆਂ ਸੰਭਵ ਹੋਣਗੀਆਂ ਚੀਜ਼ਾਂ?
ਸਰ, ਨਹੀਂ ਲੱਗਦਾ।
ਕਿਉਂ ਨਹੀਂ ਲੱਗਦਾ?
ਸਰ, ਜਿਸ ਹਿਸਾਬ ਨਾਲ ਕਿ
ਪਹਿਲਾਂ ਵੀ ਬਹੁਤ ਵਾਅਦੇ ਹੋਏ ਆ, ਪਹਿਲਾਂ ਵੀ ਬਹੁਤ ਵਾਅਦੇ ਹੋਏ ਜੋ ਕਿ ਨਹੀਂ ਪੂਰੇ ਹੋਏ, ਇਸ ਲਈ ਨਹੀਂ ਲੱਗਦਾ ਕਿ ਇਹ ਵੀ ਪੂਰੇ ਹੋਊਗੇ।
ਇੱਕ ਮਹਾਲਕਸ਼ਮੀ ਨਾਂ ਤੋਂ ਵੀ ਸ਼ੁਰੂ ਕਰ ਰਹੇ ਨੇ ਉਹ ਕਿ ਅਸੀਂ 1 ਲੱਖ ਰੁਪਏ ਦੇਵਾਂਗੇ BPL ਪਰਿਵਾਰਾਂ ਨੂੰ ਜਿਹੜੇ ਕਿ ਕਮਾਈ ਨਹੀਂ ਕਰ ਸਕਦੇ, ਤਾਂ ਕਿ ਉਹ ਆਪਣਾ ਘਰ ਦਾ ਗੁਜ਼ਾਰਾ ਕਰ ਸਕਣ ਜਾਂ ਫਿਰ ਉਹ ਆਪਣਾ ਕੋਈ ਸੈਟਅਪ ਕਰ ਸਕਣ, ਬਿਜ਼ਨਸ ਕਰ ਸਕਣ।
ਜੇ ਹੋ ਗਿਆ ਇਦਾਂ ਤਾਂ ਵਧੀਆ, ਬਾਕੀ ਘੱਟ ਹੀ ਆ।
ਉਮੀਦ ਘੱਟ ਹੈ। ਅੱਛਾ, ਤੁਸੀਂ ਕੀ ਐਕਸਪੈਕਟ ਕਰਦੇ ਹੋ ਕੀ ਹੋਣਾ ਚਾਹੀਦਾ ਯੂਥ ਲਈ ਸਭ ਤੋਂ ਪਹਿਲਾਂ?
ਯੂਥ ਲਈ
ਮਤਲਬ ਬਹੁਤ ਸਾਰੇ ਬੱਚੇ ਐਗਜ਼ਾਮਸ
ਇੰਨਾ ਤੁਸੀਂ ਹੱਸੀ ਜਾ ਰਹੇ ਹੋ, ਫਿਰ ਮੋਦੀ ਸਾਹਿਬ ਨੇ ਹੱਸਣ ਤੇ ਵੀ ਟੈਕਸ ਲਾ ਦੇਣਾ ਹੈ। ਹਾਂਜੀ।
ਬਹੁਤ ਸਾਰੇ ਬੱਚੇ ਐਗਜ਼ਾਮਸ ਕਲੀਅਰ ਕਰਦੇ ਆ, ਫਿਰ ਵੀ ਉਹਨਾਂ ਨੂੰ ਜੋਬ ਨਹੀਂ ਮਿਲਦੀ ਹੈਗੀ। ਬਸ ਸਰਕਾਰ ਸਿਰਫ ਲਾਰੇ ਲਾਉਂਦੀ ਆ, ਜੋਬ ਦਿੱਤੀ ਜਾਊਗੀ ਬੱਚਿਆਂ ਨੂੰ, ਪਰ ਨਹੀਂ ਦਿੰਦੇ ਹੈਗੇ। ਕੋਈ ਫਾਇਦਾ ਨਹੀਂ ਹੁੰਦਾ ਬੱਚਿਆਂ ਦਾ। ਬੀਟੈਕ ਵਗੈਰਾ ਕਰਕੇ ਵੀ ਉਹ ਵਿਹਲੇ ਹੀ ਘੁੰਮਦੇ ਆ, ਫਿਰ ਤਾਂ ਹੀ ਸਾਰੇ ਬਾਹਰ ਚਲ ਜਾਂਦੇ ਆ ਕਿ ਇੱਥੇ ਕੋਈ ਫਿਊਚਰ ਨਹੀਂ ਹੈਗਾ। ਸਰਕਾਰ ਸੋਚਣਾ ਚਾਹੀਦਾ ਕਿ
ਤੁਸੀਂ ਤੁਸੀਂ ਕਿੰਨਾ ਕੁ ਸਹਿਮਤ ਹੋ?
ਮੈਨੂੰ ਤਾਂ ਗੌਰਮੈਂਟ ਤੇ ਇੰਨਾ ਹੈ ਹੀ ਨਹੀਂ ਹੈਗਾ, ਕਿਉਂਕਿ
ਪ੍ਰਾਈਵੇਟ ਨਾਲ ਹੈ?
ਕਿਉਂਕਿ ਜਿੰਨਾ ਅਸੀਂ ਇੰਨੇ ਪੇਪਰ ਭਰਦੇ ਹਾਂ, ਇੰਨੀ ਸਾਡੀਆਂ ਫੀਸ ਹੀ ਲੱਗਦੀ, ਅੱਗੇ ਸਾਨੂੰ ਕੋਈ ਰਿਸਪੌਂਸ ਹੀ ਨਹੀਂ ਆਉਂਦਾ ਹੈਗਾ। ਅਸੀਂ ਪੇਪਰ ਕਲੀਅਰ ਕਰ, ਜਦੋਂ ਰਿਜ਼ਲਟ ਵਗੈਰਾ ਵੀ ਆਉਂਦਾ, ਸਾਨੂੰ ਇੰਨਾ ਕਲੀਅਰ ਕੱਟ ਮਿਲਦਾ ਨਹੀਂ ਹੈਗਾ।
ਇਲੈਕਸ਼ਨਸ ਨੇ, ਠੀਕ ਹੈ ਨਾ, ਹਰ ਜਗ੍ਹਾ ਤੇ ਅਲੱਗ ਮਾਹੌਲ ਆ। ਤੁਹਾਡਾ ਕੀ ਨਜ਼ਰੀਆ ਇਸ ਟਾਈਮ ਤੇ ਸਰਕਾਰ ਨੂੰ ਲੈ ਕੇ?
ਨਜ਼ਰੀਆ ਕੀ ਦਸੀਏ, ਕੋਈ ਨਜ਼ਰੀਆ ਨਹੀਂਗਾ।
ਕੋਈ ਹੱਲ, ਕੋਈ ਉਮੀਦ, ਕੁਝ ਲੱਗਦਾ ਹੈ?
ਉਮੀਦ ਇਹ ਆ ਕਿ ਬੱਸਾਂ ਜਿਹੜੀਆਂ ਸਾਨੂੰ ਹੈ ਨਾ, ਉੱਥੋਂ ਬੱਸਾਂ ਦੀ ਬੜੀ ਪ੍ਰੋਬਲਮ ਆਉਂਦੀ ਆ। ਜਦੋਂ ਅਸੀਂ ਟਾਂਡੇ ਤੋਂ ਰਸਤੇ 'ਚ ਆਉਂਦੇ ਆ ਨਾ ਸਟੋਪ, ਉੱਥੇ ਕਈ ਵਾਰੀ ਬੱਸਾਂ ਰੁਕਦੀਆਂ ਅਤੇ ਕਈ ਵਾਰੀ ਬੱਸਾਂ ਨਹੀਂ ਰੁਕਦੀਆਂ ਹੈਗੀਆਂ। ਬੱਸਾਂ ਭਰੀਆਂ ਹੀ ਬਹੁਤ ਹੁੰਦੀਆਂ ਆ।
ਬੱਸਾਂ ਘੱਟ ਨੇ,
ਬੱਸਾਂ ਓਵਰਲੋਡ ਹੋਈਆਂ ਹੁੰਦੀਆਂ, ਉਹ ਮਜਬੂਰੀ ਕਾਰਨ ਉੱਥੇ ਰੋਕਦੇ ਨਹੀਂ ਆ ਬੱਸਾਂ, ਕਿਉਂਕਿ ਪਹਿਲੇ ਬਹੁਤ ਭਰੀਆਂ ਹੁੰਦੀਆਂ ਆ, ਠੀਕ ਹੈ। ਪਰ ਅਸੀਂ ਹੁਣ ਜਿੱਦਾਂ ਰੋਜ਼ ਦੇ ਆਉਣ ਜਾਣ ਵਾਲੇ ਹਾਂ, ਸਾਨੂੰ ਬਹੁਤ ਦਿੱਕਤ ਆ ਆਉਣ ਜਾਣ ਦੀ।
ਅਸੀਂ ਹੁਣ ਵੀ ਦੇਖ ਰਹੇ ਹਾਂ ਬੱਸ ਬਹੁਤ ਭਰੀ ਹੋਈ ਜਿਹਦੇ ਵਿੱਚ ਆਪਾਂ ਖੜੇ ਹਾਂ।
ਹਾਂਜੀ।
ਅੱਛਾ, ਕੀ ਕਰਦੇ ਹੋ?
ਮੈਂ ਸਿਵਲ ਹਸਪੀਟਲ ਹੁਸ਼ਿਆਰਪੁਰ 'ਚ ਨਰਸਿੰਗ ਸਿਸਟਰ ਹਾਂ।
ਓਕੇ। ਅੱਛਾ, ਸਰਕਾਰਾਂ ਦੇ ਵੱਲੋਂ ਹਮੇਸ਼ਾ ਚੀਜ਼ਾਂ ਦੇ ਕਿ ਬੜੇ ਵਾਅਦੇ ਕੀਤੇ ਜਾਂਦੇ ਆ, ਪਰ ਕਈ ਵਾਰ ਵਾਅਦੇ ਨਹੀਂ ਪੂਰੇ ਹੁੰਦੇ। ਤੁਸੀਂ ਚੀਜ਼ ਨਾਲ ਮੰਨਦੇ ਹੋ ਚੀਜ਼ ਹੁੰਦੀ ਆ?
ਨਹੀਂ, ਸਾਰੇ ਨਹੀਂ ਇੱਦਾਂ ਹੈਗਾ, ਵਾਅਦੇ ਕੁਛ ਪੂਰੇ ਵੀ ਹੁੰਦੇ ਆ। ਅਸਲ ਦੇ ਵਿੱਚ ਇੱਦਾਂ ਆ ਕਿ ਪਾਪੂਲੇਸ਼ਨ ਹੈਗੀ ਜ਼ਿਆਦਾ, ਰਿਸੋਰਸਿਸ ਹੈਗੇ ਆ ਘੱਟ। ਉਹ ਮੇਨ ਰੀਜ਼ਨ ਉਹ ਹੈਗਾ ਆ ਕਿ ਜਿਹੜੇ ਵਾਅਦੇ ਪੂਰੇ ਨਹੀਂ ਹੋ ਰਹੇ। ਜਿੱਦਾਂ ਹੁਣ ਬੱਸਾਂ ਘੱਟ ਆ, ਪਬਲਿਕ ਜ਼ਿਆਦਾ ਆ ਅਤੇ ਪਬਲਿਕ ਟਰਾਂਸਪੋਰਟ ਘੱਟ ਹੈਗੀ ਆ। ਹਾਂਜੀ।
ਸੋ ਇਹ ਇੱਧਰ ਘੁਮਾਇਓ ਮਾਤਾ ਜੀ, ਬੜੇ ਧਿਆਨ ਦੇ ਨਾਲ ਸਾਰੇ ਸਵਾਲ ਸੁਣ ਰਹੇ। ਹੁਣ ਤੁਸੀਂ ਕਿੱਥੇ ਚੱਲੇ ਹੋ? ਹੁਣ ਤਾਂ ਪਿੱਛੇ ਆ ਜਾਓ। ਨਾ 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 ਨਾ, ਇਹ ਗੱਲ ਨਹੀਂ ਬਣਨੀ, ਹੁਣ ਤਾਂ ਤੁਹਾਨੂੰ ਬੋਲਣਾ ਪੈਣਾ ਆ। ਹੁਣ ਤੁਸੀਂ ਸਾਰੇ ਸਵਾਲ ਲਈ ਸੁਣ, ਬੜਾ ਐਂ ਧਿਆਨ ਦੇ ਕੇ। ਅੱਛਾ, ਉਹ ਮੂੰਹ ਤਾਂ ਕਰੋ ਇੱਧਰ ਨੂੰ ਮਾਤਾ ਜੀ, ਗੱਲ ਤਾਂ ਸੁਣੋ। ਨਾਮ ਹੀ ਦੱਸ ਦਿਓ।
ਮੇਰਾ ਨਾਮ ਸਰਜੀਤ ਕੌਰ।
ਅੱਛਾ, ਕਰਦੇ ਕੀ ਹੋ?
ਕੁਛ ਨਹੀਂ, ਘਰ ਹਾਊਸ ਵਾਈਫ।
ਹਾਊਸ ਵਾਈਫ ਹੋ। ਅੱਛਾ, ਹਾਊਸ ਵਾਈਫ ਘਰ ਦੀ ਜ਼ਿੰਮੇਵਾਰੀ ਚੁੱਕਣਾ ਪੂਰਾ ਕੰਮ ਨੂੰ ਲੈ ਕੇ ਬੜੀ ਵੱਡੀ ਰਿਸਪੌਂਸਿਬਿਲਿਟੀ ਹੁੰਦੀ ਆ। ਕੀ ਕੀ ਤੁਹਾਡੇ ਕੀ ਕੀ ਮਸਲੇ ਤੁਹਾਨੂੰ ਲੱਗਦਾ ਕਿ ਹਾਂ ਇਹ ਹੱਲ ਹੋ ਜਾਣ, ਉਮੀਦ ਆ ਸਰਕਾਰਾਂ ਤੋਂ?
ਸਾਡੇ ਤਾਂ ਕੋਈ ਨਹੀਂ, ਘਰ ਵਾਲਾ ਪੂਰਾ ਹੋ ਗਿਆ, ਬੇਟੀਆਂ ਵਿਆਹਤੀਆਂ, ਆਪਣਾ ਮਾੜਾ ਮੋਟਾ ਦੁਕਾਨ ਪਾਈ ਦੀ ਆ, ਰੋਟੀ ਕਮਾ ਕੇ ਮਾੜੀ ਮੋਟੀ ਖਾਂਦੇ ਆ।
ਅੱਛਾ, ਇਕੱਲੇ ਰਹਿੰਦੇ ਹੋ?
ਹਾਂਜੀ।
ਵੋਟ ਪਾਉਣ ਜਾਓਗੇ ਇਸ ਵਾਰ?
ਹੈਂ?
ਵੋਟ ਪਾਉਣ ਜਾਓਗੇ?
ਜਾਓਗੇ, ਕੋਈ ਨਹੀਂ, ਜਿਹੜਾ ਕੋਈ ਹਾਂ।
ਅੱਛਾ, ਕੀ ਮਤਲਬ ਕਿ ਦਿਮਾਗ 'ਚ ਲੈ ਕੇ ਚੱਲ ਰਹੇ ਹੋ ਕਿ ਇਸ ਵਾਰ ਇਹ ਚੀਜ਼ ਕਰਕੇ ਵੋਟ ਪਾਣੀ ਹੈ, ਜੇ ਇਦਾਂ ਦੀ ਸਰਕਾਰ ਲੈ ਕੇ ਆਣੀ ਹੈ?
ਨਹੀਂ, ਸਰਕਾਰ ਇਹੀ ਆਏਗੀ, ਬਹੁਤ ਸੋਹਣਾ ਕੰਮ ਕਰਦੇ ਆ।
ਅੱਛਾ, ਸੈਟੀਸਫਾਈ ਹੋ?
ਹਾਂਜੀ।
ਕੀ ਕਰਦੇ ਹੋ?
12th passed.
ਅੱਗੇ ਕੀ ਕਰਨਾ ਹੈ?
BSc nursing.
ਅੱਛਾ, ਉਸ ਤੋਂ ਅੱਗੇ ਕੀ ਕੀ ਫਿਊਚਰ ਪਲਾਨ ਕਰਕੇ ਰੱਖੇ ਹੋਏ ਨੇ?
Foreign, foreign, foreign.
Foreign ਜਾਣਾ ਹੈ? ਫੋਰਨ ਦਾ ਕਿਉਂ ਸੋਚ ਲਿਆ ਇੰਨੀ ਜਲਦੀ?
ਬਸ ਉੱਦਾਂ ਹੀ।
ਹਾਂਜੀ।
ਜੌਬ ਹੀ ਨਹੀਂ ਹੈਗੀ ਤੇ ਫਿਰ ਫੋਰਨ ਹੀ ਜਾ।
ਜੌਬ ਮਿਲਦੀ ਨਹੀਂ ਇੱਥੇ? ਤੁਸੀਂ ਵੀ ਤਾਂ ਜੌਬ ਕਰ ਰਹੇ ਹੋ।
ਮੈਂ ਤਾਂ ਪਹਿਲਾਂ ਕਰ ਰਹੀ, ਮੇਰੀ ਬੇਟੀ ਡਾਕਟਰ ਹੈ, ਮੇਰਾ ਬੇਟਾ ਇੰਜੀਨੀਅਰ ਆ, ਹਨਾ, ਕੋਈ ਪੋਸਟਾਂ ਨਹੀਂ ਨਿਕਲੀਆਂ ਤੇ ਫਿਰ ਜਦ ਜੌਬ ਹੀ ਨਹੀਂ ਹੈਗੀ ਫਿਰ ਇਹੀ ਕੁਛ ਕਰਨਾ।
ਤੁਹਾਨੂੰ ਲੱਗਦਾ ਕਿ ਹੱਲ ਬਾਹਰ ਜਾਣਾ ਹੀ ਹੈ?
ਬਾਹਰ ਜਾਣ ਦਾ ਹੱਲ ਨਹੀਂਗਾ, ਮਨ ਇੱਥੇ ਹੀ ਰਹਿਣ ਦਾ ਮਨ ਹੈਗਾ ਆ, ਪਰ ਇਹ ਆ ਕਿ ਹੁਣ ਅੱਗੇ ਬੱਚੇ ਕਰਨ ਕੀ, ਇਹ ਹੈ ਨਾ।
ਦਿਖ ਨਹੀਂ ਰਿਹਾ ਫਿਊਚਰ।
ਕੁਛ ਦਿਖ ਨਹੀਂ ਰਿਹਾ ਫਿਊਚਰ। ਨਾਲੇ ਦੂਸਰੀ ਗੱਲ ਮੈਂ ਇੱਕ ਇਹ ਕਹਿਣਾ ਚਾਹਾਂਗੀ ਕਿ ਜਿਹੜੀਆਂ ਸਰਕਾਰੀ ਬੱਸਾਂ ਦੇ ਵਿੱਚ ਇਹਨਾਂ ਨੇ ਫ੍ਰੀ ਕੀਤੀਆਂ ਨਾ ਲੇਡੀਜ਼ ਦੀਆਂ, ਉਹ ਕਿਰਪਾ ਕਰਕੇ ਉਹਨੂੰ ਫ੍ਰੀ ਨਾ ਕਰਨ।
ਅੱਧਾ ਪੰਜਾਬ ਬਾਹਰ ਜਾ ਰਿਹਾ ਹੈ, ਸਹੀ ਮੰਨਦੇ ਹੋ ਇਸ ਚੀਜ਼ ਨੂੰ?
ਹਾਂਜੀ।
ਤੁਸੀਂ ਵੀ ਟਾਂਡੇ ਦੇ ਹੋ?
ਹਾਂਜੀ।
ਮੇਨ ਇਸ ਤੋਂ ਇਲਾਵਾ ਕੀ ਪ੍ਰੋਬਲਮ ਕੀ ਹੈ ਸਭ ਤੋਂ ਜ਼ਿਆਦਾ, ਉਹਦੇ ਬਾਰੇ ਗੱਲ ਕਰੋ।
ਸਟੱਡੀ ਸਿਸਟਮ ਬਹੁਤ ਖਰਾਬ ਹੈ ਪੰਜਾਬ ਦਾ।
ਕਿਉਂ, ਨਿਊ ਐਜੂਕੇਸ਼ਨ ਪਾਲਿਸੀ ਵਧੀਆ ਨਹੀਂ ਲੱਗੀ?
ਨਹੀਂ, ਮਤਲਬ ਕਿ ਕੋਈ ਚੇਂਜ ਹੀ ਨਹੀਂ ਆਇਆ ਸਾਡੀ ਸਟੱਡੀ ਦੇ ਵਿੱਚ, ਕੋਈ ਸਭ ਕੁਝ ਸੇਮ ਹੈ। ਸਾਨੂੰ ਜੋ ਨਹੀਂ ਪੜ੍ਹਨਾ ਚਾਹੀਦਾ ਉਹ ਵੀ ਪੜ੍ਹਨਾ ਪੈ ਰਿਹਾ ਹੈ। ਅਤੇ ਜੋ ਪੰਜਾਬ ਦੇ ਸਟੂਡੈਂਟਸ ਆ, ਉਹਨਾਂ ਦਾ ਜੋ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਕਿ ਕੱਲ੍ਹ ਨੂੰ ਆਪਾਂ ਕਿਸੇ ਸਟੇਟ ਦੇ ਬੱਚਿਆਂ ਨਾਲ ਖੜ੍ਹੇ ਹੋਈਏ ਤਾਂ ਸਾਡਾ ਕੋਈ ਉਹਨਾਂ ਨਾਲ ਕੰਪੀਟੀਸ਼ਨ ਨਹੀਂ ਹੈ।
ਯਾਨੀ ਥਿਓਰੇਟੀਕਲ ਨੌਲੇਜ ਜ਼ਿਆਦਾ ਦਿੰਦੇ ਨੇ, ਪ੍ਰੈਕਟੀਕਲ ਘੱਟ।
ਹਾਂਜੀ।
ਅੱਜ ਤੱਕ ਕਿਤੇ ਵਰਤੇ a square plus b square plus 2ab? ਕਿਤੇ ਕੇਲੇ ਖਰੀਦੇ ਹੋਏ ਵਰਤੇ?
ਨਹੀਂ।
ਜਿਓਮੈਟਰੀ ਵਰਤੀ ਹੋਏ ਕਿਤੇ 90 ਡਿਗਰੀ? ਇਹ ਤਾਂ ਚਲੋ ਆਰਕੀਟੈਕਚਰ ਲਈ ਕੰਮ ਆ ਜਾਂਦਾ, ਬਹੁਤ ਚੀਜ਼ਾਂ ਕੰਮ ਆਉਂਦੀਆਂ
ਹਾਂਜੀ, ਜੋ ਜ਼ਰੂਰੀ ਚੀਜ਼ਾਂ ਸਾਨੂੰ ਕਦੀ ਵੀ ਸਿਖਾਈਆਂ ਹੀ ਨਹੀਂ ਗਈਆਂ।
ਤੁਸੀਂ ਅੱਗੇ ਕੀ ਵਧਣਾ ਹੈ, ਕੀ ਬਣਨਾ ਹੈ?
ਇਹ ਤਾਂ ਹੁਣ ਸਾਨੂੰ ਆਪਾਂ ਕਿਉਂਕਿ ਆਪਾਂ ਜੋ ਆਪਣਾ ਚੂਜ਼ ਕਰਦੇ ਹਾਂ, ਉਹ ਸਾਨੂੰ ਮਿਲਦਾ ਹੀ ਨਹੀਂ ਹੈ।
ਤਾਂ ਸੋਚਿਆ ਹੋਣਾ ਨਾ ਕੀ ਬਣਨਾ ਹੈ।
ਫਿਰ ਹਰ ਇੱਕ ਬੱਚੇ ਨੂੰ ਆਪਣਾ ਚੇਂਜ ਕਰਨਾ ਪੈਂਦਾ ਹੈ। ਜੋ ਆਪਾਂ ਗ੍ਰੈਜੂਏਸ਼ਨ ਕਰਦੇ ਪਏ ਹਾਂ, ਅੱਗੇ ਹੀ ਜਾ ਕੇ ਸਾਨੂੰ ਕੁਛ ਨਾ ਕੁਛ ਚੇਂਜ ਕਰਨਾ ਪੈਂਦਾ ਕਿ ਤਾਂ ਜੋ ਸਾਨੂੰ ਕੋਈ ਜੋਬ ਹੀ ਨਹੀਂ ਮਿਲ ਰਹੀ ਹੈ। ਬਹੁਤ ਸਾਰੇ ਬੱਚਿਆਂ ਨੂੰ ਗ੍ਰੈਜੂਏਸ਼ਨ ਕਰਕੇ ਜਾਂ ਫਿਰ ਪੋਸਟ ਗ੍ਰੈਜੂਏਸ਼ਨ ਕਰਕੇ ਬਾਹਰ ਹੀ ਜਾਣੇ ਪੈ ਰਹੇ ਆ।
ਨਸ਼ਿਆਂ ਦੀ ਗੱਲ ਹੁੰਦੀ ਹੈ ਤੇ ਯੂਥ ਦੀ ਗੱਲ ਹੁੰਦੀ ਹੈ। ਕਹਿੰਦੇ ਖਬਰਾਂ ਬਹੁਤ ਆ ਰਹੀਆਂ ਨੇ ਨਸ਼ੇ ਦੀਆਂ, ਹਾਲਾਂਕਿ ਇਹਨਾਂ ਨੂੰ ਪਤਾ ਨਹੀਂ, ਕਹਿੰਦੇ ਮੈਨੂੰ ਜ਼ਿਆਦਾ ਦਿਖਦਾ ਨਹੀਂ। ਤੁਹਾਨੂੰ ਕਿੰਨਾ ਕੁ ਲੱਗਦਾ ਨਸ਼ਾ ਹੈਗਾ ਆਸ-ਪਾਸ ਇਲਾਕੇ 'ਚ?
ਬਹੁਤ ਜ਼ਿਆਦਾ।
ਕਿੰਨਾ ਕੁ ਜ਼ਿਆਦਾ?
ਕਾਫੀ ਹੱਦ ਤੱਕ।
ਪਹਿਲਾਂ ਤੋਂ ਵਧਿਆ ਕਿ ਘਟਿਆ?
ਲਗਭਗ ਤਾਂ ਸੇਮ ਹੀ ਹੈ, ਕੋਈ ਚੇਂਜ ਹੀ ਨਹੀਂ ਆਇਆ ਕभी।
ਕੇਂਦਰ ਸਰਕਾਰ ਤੇ ਪੰਜਾਬ ਸਰਕਾਰ, ਸਟੇਟ ਸਰਕਾਰ, ਦੋਨਾਂ ਦੀ ਕੀ ਕੀ ਪ੍ਰਾਇੋਰਟੀ ਹੋਣੀ ਚਾਹੀਦੀ ਹੈ ਕਿ ਮਿਲ ਕੇ ਕੰਮ ਕਰੇ? ਪਹਿਲੀ ਗੱਲ, ਕੀ ਕੰਮ ਕਰੇ ਲੋਕਾਂ ਲਈ?
ਅੱਜ ਕੱਲ੍ਹ ਜੋ ਵੀ ਸਰਕਾਰ ਕੰਮ ਕਰ ਰਹੀ ਹੈ ਨਾ, ਕਮ ਸੇ ਕਮ ਇੱਦਾਂ ਹੈ ਕਿ ਆਪਸ 'ਚ ਸਰਕਾਰ ਲੜ ਰਹੀ ਹੈ। ਉਹਨਾਂ ਨੂੰ ਇਹ ਜਨਤਾ ਲਈ ਕੰਮ ਕਰਨਾ ਚਾਹੀਦਾ ਹੈ ਕਿ ਇੱਕ ਦੂਜੇ ਨਾਲ ਜ਼ਿਆਦਾ ਲੜਾਈ ਹੋ ਰਹੀ ਹੈ, ਕੁਛ ਕੰਮ ਵਗੈਰਾ ਨਹੀਂ ਹੋ ਰਿਹਾ।
ਯਾਨੀ ਉਹੀ ਆਰੋਪ ਪ੍ਰਤਿਆਰੋਪ।
ਹਾਂਜੀ, ਇੱਕ ਦੂਜੇ ਦੇ ਇਲਜ਼ਾਮ ਲਗਾਉਣੇ ਕਿ ਇੱਕ ਸਰਕਾਰ ਨੇ ਇਹ ਕੰਮ ਖਰਾਬ ਕੀਤਾ ਤੇ ਦੂਜੀ ਨੇ ਉੱਤੇ ਗੱਲਾਂ ਬਣਾਉਣੀਆਂ, ਇਹ ਚੀਜ਼ਾਂ ਚੱਲ ਰਹੀਆਂ ਬਸ।
ਤੁਸੀਂ ਬੱਚਿਆਂ ਨੂੰ ਕਹਿ ਰਹੇ ਸੀ ਖੁੱਲ੍ਹ ਕੇ ਗੱਲ ਕਰੋ, ਇੱਕ ਵਾਰ ਤੁਸੀਂ ਵੀ ਖੁੱਲ੍ਹ ਕੇ ਗੱਲ ਕਰੋ। ਤੁਸੀਂ ਕੀ ਐਕਸਪੈਕਟ ਕਰਦੇ ਹੋ ਸਰਕਾਰ ਤੋਂ, ਕੀ ਕਰੇ?
ਸਰਕਾਰਾਂ ਪਹਿਲਾਂ ਵੀ ਆਈਆਂ ਸੀਗੀਆਂ ਤੇ ਹੁਣ ਵੀ ਆਉਣਗੀਆਂ, ਪਰ ਇਹ ਸਰਕਾਰਾਂ ਜਿਹੜੀਆਂ ਉਹ ਨਾ ਸਿਰਫ ਝੂਠੇ ਵਾਅਦੇ ਕਰਦੀਆਂ ਹੈਗੀਆਂ ਨਾ, ਇਸ ਤੋਂ ਇਲਾਵਾ ਹੋਰ ਕੁਝ ਨਹੀਂ ਇਹਨਾਂ ਕੋਲ।
ਪਹਿਲਾਂ ਵੀ ਸਰਕਾਰਾਂ ਮੈਂ ਗੁਰਦਾਸਪੁਰ ਡਿਸਟ੍ਰਿਕਟ ਦਾ, ਕਾਦੀਆਂ ਸ਼ਹਿਰ ਦਾ, ਮੇਰੇ ਸ਼ਹਿਰ ਦੇ MLA ਸੀਗਾ ਕਾਂਗਰਸ, ਰਾਜ ਸਭਾ ਵਿੱਚ ਪ੍ਰਤਾਪ ਸਿੰਘ ਬਾਜਵਾ ਸੀਗਾ, ਉਸ ਤੋਂ ਬਾਅਦ ਉਹਨਾਂ ਫਤਿਹ ਜੰਗ ਸਿੰਘ ਬਾਜਵਾ ਉਹਨਾਂ ਦਾ ਭਰਾ ਸੀਗਾ। ਤਿੰਨੋਂ MLA ਇੱਕੋ ਹਲਕੇ ਦੇ ਨੇ ਔਰ ਮੇਰੇ ਸ਼ਹਿਰ ਦੇ ਵਿੱਚ ਕੋਈ ਵਿਸਤਾਰ ਨਹੀਂ ਇਹਨਾਂ ਨੇ ਕੀਤਾ। ਪਹਿਲੀਆਂ ਹੁਣ ਆਪੋਜੀਸ਼ਨ ਵਿੱਚ ਜਗਰੂਪ ਸਿੰਘ ਜੀ ਹੈਗੇ ਨੇ, ਸੇਵਾ ਜਗਰੂਪ ਸਿੰਘ ਸੇਖਵਾਂ, ਉਹ ਵੀ ਮਤਲਬ ਅਗਰ ਨਾਂ ਦੇ ਬਰਾਬਰ ਇੱਧਰ ਆਉਂਦੇ ਨੇ।
ਤੇ ਹੁਣ ਤਾਂ ਲੀਡਰ ਆਫ ਆਪੋਜੀਸ਼ਨ ਨੇ ਉਹ, ਸੇਵਾ ਸਿੰਘ ਸੇਖਵਾਂ ਦੇ ਸੁਪੁੱਤਰ
ਆਪੋਜੀਟ ਉਹ ਆਮ ਆਦਮੀ ਪਾਰਟੀ ਵੱਲੋਂ ਹੈਗੇ ਨੇ ਔਰ ਕੋਈ ਵੀ ਮਤਲਬ ਮੇਰੇ ਸ਼ਹਿਰ ਦਾ ਵਿਸਤਾਰ ਨਹੀਂ ਕਰ ਰਿਹਾ। ਇੱਥੋਂ ਕੀ ਸੜਕਾਂ ਜਿਹੜੀਆਂ ਕਿ ਬਿਲਕੁਲ ਟੁੱਟੀਆਂ ਪਈਆਂ ਨੇ। ਪਹਿਲਾਂ ਅਕਾਲੀ ਸੀਗੇ, ਚਲੋ ਥੋੜ੍ਹਾ ਬਹੁਤਾ ਵਿਸਤਾਰ ਹੋ ਰਿਹਾ ਸੀਗਾ, ਪਰ ਹੁਣ ਵੀ ਇਸ ਸਮੇਂ ਵੇਖਿਆ ਜਾਏ ਤਾਂ ਕੁਛ ਵੀ ਨਹੀਂ ਮਿਲ ਰਿਹਾ।
ਪ੍ਰਤਾਪ ਸਿੰਘ ਬਾਜਵਾ ਨੇ ਉੱਥੋਂ ਦਾ, ਹਾਲੇ ਤੱਕ ਕੋਈ ਵਿਕਾਸ ਨਹੀਂ ਹੋਇਆ।
ਫਿਲਹਾਲ ਤਾਂ ਕੁਛ ਨਹੀਂ ਹੋ ਰਿਹਾ ਵਿਕਾਸ।
ਅੱਛਾ, ਬਿਲਕੁਲ। ਇੱਕ ਮੈਂ ਸਵਾਲ, ਕਿਉਂਕਿ ਮੇਰੇ ਕੈਮਰਾ ਪਰਸਨ ਰੁਪਿੰਦਰ ਜੱਗੀ ਨੇ, ਉਹਨਾਂ ਨੂੰ ਬੜੀ ਪਰੇਸ਼ਾਨੀ ਆ ਰਹੀ ਹੈ, ਬੱਸ 'ਚ ਭੀੜ ਬਹੁਤ ਹੈ। ਕਈ ਬੱਸਾਂ 'ਚ ਲਿਖਿਆ ਜਾਂਦਾ ਕਿ ਜਿੰਨੀ ਸੀਟਾਂ ਨੇ ਉਹਦੇ ਅਨੁਸਾਰ ਹੀ ਲੋਕ ਬੈਠਣਗੇ, ਨਹੀਂ ਤਾਂ ਜ਼ਿਆਦਾ ਬੈਠਣ ਵਾਲੇ ਜਿਹੜਾ ਹੈ ਉਹ ਇਲੀਗਲ ਕਿਹਾ ਜਾਂਦਾ ਉਸ ਚੀਜ਼ ਨੂੰ। ਪਰ ਇੱਥੇ ਜਦ ਬੱਸਾਂ ਹੀ ਨਹੀਂ ਹੋਣਗੀਆਂ, ਬੱਸਾਂ ਹੀ ਘੱਟ ਨੇ, ਤਾਂ ਫਿਰ ਲੋਕਾਂ ਨੇ ਕਿਵੇਂ ਪੈਦਲ ਥੋੜ੍ਹੀ ਜਾਣਾ, ਲੋਕਾਂ ਨੂੰ ਬੱਸਾਂ 'ਚ ਖੜਨਾ ਹੀ ਪਏਗਾ। ਇਹ ਸਰਕਾਰਾਂ ਨੂੰ ਸਹੂਲਤ ਵੀ ਜਿਹੜੀ ਹੈ ਜ਼ਰੂਰ ਦੇਖਣੀ ਚਾਹੀਦੀ ਹੈ। ਇੱਕ ਤੁਸੀਂ ਆਪਣੀ ਗੱਲ ਦੋਨੋਂ ਰੱਖ ਰਹੇ ਸੀ ਨਾ, ਤੁਸੀਂ ਕਹਿੰਦੇ ਹੋ ਕਿ ਫ੍ਰੀ ਠੀਕ ਹੈ,
ਬਿਲਕੁਲ ਠੀਕ ਹੈ ਜੀ, ਮਾੜੇ ਵਾਸਤੇ ਤਾਂ ਠੀਕ ਹੀ ਹੈ।
ਕਿਉਂ? ਕਾਰਨ
ਜਿਹਦੇ ਕੋਲ ਪ੍ਰਾਈਵੇਟ ਨੌਕਰੀ ਉਹ ਕੀ ਕਰੂਗਾ ਦੱਸੋ? ਕੀ ਆ ਉਹਦੇ ਕੋਲ? ਮੇਰੀ 300 ਰੁਪਏ ਦਿਹਾੜੀ ਹੈ, ਮੈਂ ਕੀ ਕਰਾਂਗਾ ਦੱਸੋ?
ਯਾਨੀ ਬਿਜਲੀ ਜਿਹੜੀ ਕੀਤੀ ਹੈ 300 ਯੂਨਿਟ ਠੀਕ ਲੱਗਦੀ ਹੈ ਤੁਹਾਨੂੰ, ਤੇ ਤੁਹਾਨੂੰ ਠੀਕ ਨਹੀਂ ਲੱਗਦੀ,
ਸਹੀ ਹੈ। ਉਹਨਾਂ ਨੂੰ ਕਿਉਂ ਨਹੀਂ ਸਹੀ ਲੱਗਦੀ ਪੁੱਛੋ, ਉਹਨਾਂ ਕੋਲ ਕਾਰਨ ਤਾਂ ਪੁੱਛੋ ਕਿਉਂ ਨਹੀਂ ਸਹੀ।
ਨਹੀਂ
ਕਾਰਨ ਕੀ ਹੈ ਜੀ?
ਨਹੀਂ, ਕਾਰਨ ਇਹ ਆ ਕਿ ਫਿਰ ਬੋਝ ਜ਼ਿਆਦਾ ਪੈਂਦਾ ਬਿਜਲੀ ਬੋਰਡ 'ਤੇ, ਇਸ ਕਰਕੇ ਥੋੜ੍ਹਾ ਰੇਟ ਕਰ ਦਿਓ ਪਰ ਸਭ ਨੂੰ ਲਾਓ, ਥੋੜ੍ਹਾ ਰੇਟ ਕਰੋ ਪਰ ਲਾ ਦਿਓ ਸਭ ਨੂੰ।
ਤੇ ਉਹ ਕਹਿ ਰਹੇ ਸਾਡੇ ਤੇ ਵੀ ਤਾਂ ਬੋਝ ਪੈਂਦੇ ਸੀ ਪ੍ਰਾਈਵੇਟ ਨੌਕਰੀ ਵਾਲੇ।
ਉਹਦੀ ਜਗ੍ਹਾ 'ਤੇ ਜੋਬ ਓਪਰਚੁਨਿਟੀਜ਼ ਹੋਣੀਆਂ ਚਾਹੀਦੀਆਂ ਆ, ਉਹ ਜੋਬ ਦਿੱਤੀ ਜਾਵੇ ਲੋਕਾਂ ਨੂੰ, ਉਹਦਾ ਹੱਲ ਹੋ ਸਕਦਾ, ਬਜਾਏ ਕਿ ਚੀਜ਼ਾਂ ਫਰੀ ਦੇਣ ਦੇ, ਉਹਦੇ ਨਾਲੋਂ ਤੁਸੀਂ ਅਗਲੇ ਬੰਦੇ ਨੂੰ ਨੌਕਰੀਆਂ ਦਿਓ।
ਸਰ 10ਵੀਂ ਤੋਂ ਘੱਟ ਪੜ੍ਹੇ ਨੂੰ ਜੋਬ ਹੈਗੀ ਆ? ਨਹੀਂ ਹੈ ਨਾ, ਫਿਰ ਮੈਨੂੰ ਕਿੱਥੋਂ ਜੋਬ ਦੇਣਗੇ?
ਜੋ ਸਰਕਾਰ ਕਹਿੰਦੀ ਹੈ ਕਿ ਅਸੀਂ ਫ੍ਰੀ ਬਿਜਲੀ ਦੇ ਰਹੇ ਹਾਂ, ਅਸੀਂ ਸਹੂਲਤਾਂ ਦੇ ਰਹੇ ਹਾਂ, ਉਹ ਸਹੂਲਤ ਦੇਣੀ ਚਾਹੀਦੀ ਹੈ, ਨਹੀਂ ਦੇਣੀ ਚਾਹੀਦੀ, ਤੁਹਾਡਾ ਕੀ ਕਹਿਣਾ?
ਜਿਹੜੇ ਤਾਂ ਜ਼ਰੂਰਤਮੰਦ ਲੋਕ ਹੈਗੇ ਆ, ਲਾਈਕ ਫੋਰ ਐਗਜ਼ਾਮਪਲ ਗਰੀਬ ਲੋਕ ਹੈਗੇ ਆ, ਉਹਨਾਂ ਨੂੰ ਤਾਂ ਚਲੋ ਐਡਵਾਂਟੇਜ ਹੋ ਜਾਏਗਾ, ਬਟ ਜਿਹੜੇ ਮਿਸਯੂਜ਼ ਕਰ ਸਕਦੇ ਆ ਉਹ ਚੀਜ਼ ਨੂੰ, ਉਹਨਾਂ ਲਈ ਫਿਰ ਗਲਤ ਹੋਏਗਾ।
ਅੱਛਾ, ਤੇ ਤੁਸੀਂ ਕੀ ਕਹੋਗੇ?
ਮਤਲਬ ਹਰੇਕ ਨੂੰ ਨਹੀਂ, ਜੋ ਡਿਜ਼ਰਵੇਬਲ ਹੈ ਉਹਨੂੰ ਮਿਲਣੀ ਚਾਹੀਦੀ ਹੈ, ਬਟ ਜੋ ਫਾਇਦਾ ਚੁੱਕਦਾ ਹੈ ਉਹਦੇ ਲਈ ਫਿਰ ਉਹਨਾਂ ਨੂੰ ਕੁਛ ਪ੍ਰੋਵੀਜ਼ਨਸ ਵੀ ਹੋਣੀਆਂ ਚਾਹੀਦੀਆਂ ਕਿ ਉਹਨੂੰ ਕਿਸ ਤਰ੍ਹਾਂ ਆਪਾਂ ਮਤਲਬ ਕੋਈ ਪਨਿਸ਼ਮੈਂਟ ਜਾਂ ਕੁਛ ਵੀ ਮਤਲਬ ਕਰ ਸਕਦੇ ਹਾਂ।
ਆਪਣੇ ਕੀ ਕੀ ਇਲਾਕੇ ਦੇ ਮੁੱਦੇ ਨੇ ਜਿਹੜੇ ਠੀਕ ਨਹੀਂ ਹੋਏ ਤੇ ਮੁਸ਼ਕਿਲ ਹੀ ਹੋਏ?
ਮੁੱਦੇ ਤਾਂ ਬਹੁਤ ਆ, ਪਰ ਸਰਕਾਰ ਕਰ ਨਹੀਂ ਰਹੀ।
ਕਿਹੜੇ ਕਿਹੜੇ ਮੁੱਦੇ ਤੇ ਨੇ, ਕਿਹੜੇ ਕਿਹੜੇ ਕੰਮ?
ਠੀਕ ਹੈ ਜੀ, ਮੈਂ ਪਿੰਡਾਰਾਂ ਦਾ ਸਰਪੰਚ ਹਾਂ।
ਹਾਂ
ਠੀਕ ਹੈ ਜੀ, ਪਿੰਡ ਦਾ ਡਿਵੈਲਪਮੈਂਟ ਉੱਦਾਂ ਹੀ ਆ, ਸੜਕਾਂ ਅੱਧੀਆਂ ਬਣੀਆਂ, ਅੱਧੀਆਂ ਰਹਿੰਦੀਆਂ।
ਹਾਂ ਹਾਂ
ਸ਼ਮਸ਼ਾਨ ਘਾਟ ਦਾ ਸਾਰਾ ਕੰਮ ਰਹਿੰਦਾ, ਉਧਰਲੀ ਸੜਕ ਬਣਾਉਣ ਵਾਲੀ ਪਈ ਆ। ਪਾਣੀ ਦਾ ਨਿਕਾਸ ਨਹੀਂ ਕਿਸੇ ਪਾਸੇ, ਠੀਕ ਆ ਜੀ। ਪਾਣੀ ਦਾ ਛੱਪੜ ਜਿਹੜਾ ਉਹ ਓਵਰਲੋਡ ਹੁੰਦਾ ਤੇ ਉਹਦਾ ਪਾਣੀ ਉੱਥੇ ਦਾ ਉੱਥੇ ਰਹਿੰਦਾ, ਬਿਮਾਰੀਆਂ ਦਾ ਘਰ ਵਾ। ਇਸ ਕਰਕੇ ਸਰਕਾਰ ਨੇ ਕਦੀ ਸੋਚਿਆ ਹੀ ਨਹੀਂ ਵੀ ਅਸੀਂ ਕਰਨਾ ਕੀ ਆ। ਉੱਤੇ ਕੁਰਸੀਆਂ 'ਤੇ ਬੈਠੇ ਆਰਾਮ ਨਾਲ।
ਪਰ ਕਾਰਨ ਕਿਉਂ ਲੱਗਦਾ, ਕਰਦੇ ਕਿਉਂ ਨਹੀਂ ਕੰਮ?
ਕੰਮ ਕਰਦੇ। ਦੇਖੋ ਜੀ, ਗੱਲ ਇੱਦਾਂ ਆ, ਜੇ ਤਾਂ ਆਪਾਂ ਆਪਣੇ ਫਰਜ਼ ਨੂੰ ਸਮਝ ਲਈਏ ਤੇ ਸਾਰੇ ਕੰਮ ਹੁੰਦੇ ਆ। ਅਗਰ ਜੇ ਆਪਾਂ ਆਪਣੇ ਫਰਜ਼ ਨੂੰ ਨਹੀਂ ਸਮਝਦੇ, ਕੋਈ ਵੀ ਨਹੀਂ ਹੁੰਦਾ। ਤੁਸੀਂ ਵੀ ਆਪਣੇ ਫਰਜ਼ ਦੇ ਨਾਲ ਹੀ ਬੱਸ ਦੇ ਵਿੱਚ ਬੈਠੇ ਆ ਵੀ ਦੁਨੀਆ ਦੀ ਦੁੱਖ ਤਕਲੀਫ ਸੁਣੀਏ, ਠੀਕ ਆ ਜੀ। ਤੇ ਇਸ ਕਰਕੇ ਗ੍ਰਾਂਟਾਂ ਦੇਣ ਦਾ ਤਾਂ ਕੋਈ ਮਤਲਬ ਨਹੀਂ ਬਣਦਾ, ਠੀਕ ਆ ਜੀ।
ਤੁਸੀਂ ਆਪਣੇ ਇਲਾਕੇ 'ਚ ਕੋਈ ਮੁੱਦੇ ਹੈਗੇ ਜਿਹੜੇ ਹਲੇ ਸੋਲਵ ਨਹੀਂ ਹੋਏ, ਜਾਂ ਵੋਟ ਪਾਏਗਾ ਭਰਾ?
ਉਹ ਯਾਰ ਵੋਟ ਹਲੇ ਬਣੀ ਨਹੀਂ।
ਬਣਾਈ ਨਹੀਂ? ਉਮਰ ਕਿੰਨੀ ਹੈ?
18 ਸਾਲ।
18। ਪਹਿਲੀ ਵਾਰ ਫਿਰ ਬਣਾਉਣੀ ਹੈ ਹਲੇ?
ਹਾਂਜੀ, ਬਣਾਉਣੀ।
ਜਦ ਬਣਵਾਉਣੀ ਹੈ, ਕਦ ਤੱਕ ਬਣਾਉਣੀ ਹੈ? ਇਸ ਵਾਰੀ ਬਣਾਉਣੀ ਨਹੀਂ ਹੈ?
ਹਾਂਜੀ, ਬਣਾ ਲੈਣੀ ਹੈ।
ਉਹ ਫਿਰ ਤਾਂ ਫਿਰ 5 ਸਾਲ ਬਾਅਦ ਫਿਰ ਮੌਕਾ ਨਹੀਂ ਮਿਲਣਾ, ਜਾਂ ਫਿਰ 2.5 ਸਾਲ ਬਾਅਦ ਆ ਜਾਣੀ ਹੈ, 3 ਸਾਲ ਬਾਅਦ ਸਰਕਾਰ।
ਹਾਂਜੀ।
ਹੈ ਨਾ, ਇਸ ਕਰਕੇ ਪੁੱਛ ਰਿਹਾ, ਪੰਜਾਬ ਦੀ ਗੱਲ ਕਰ ਰਹੇ ਸੀ ਮੈਂ। ਤੇ ਕੀ ਲੱਗਦਾ ਵੋਟ ਜਦ ਪਾਏਗਾ ਭਰਾ, ਕੀ ਸੋਚ ਕੇ ਪਾਣਾ ਵੋਟ, ਕੀ ਹੋਣਾ ਚਾਹੀਦਾ ਜਿਹੜਾ ਨਹੀਂ ਹੋਇਆ ਹਲੇ ਤੱਕ?
ਯਾਰ ਅਸੀਂ ਗੱਲਾਂ ਕਰੀ ਜਾਂਦੇ ਇੱਥੇ ਬੈਠੇ ਹਨਾ, ਹੋਣਾ ਕੁਝ ਵੀ ਨਹੀਂ ਇੱਥੇ, ਠੀਕ ਹੈ ਜੀ। ਅਤੇ ਨਾਲੇ ਵੀ ਗੱਲ ਇਹ ਆ, ਮਾਨ ਸਾਹਿਬ ਸਤਿ ਸ੍ਰੀ ਅਕਾਲ। ਚਲੋ।
ਬਸ ਇੰਨਾ ਹੀ ਹੈ? ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਹੀ ਕਰਨੀ ਸੀ।
ਬਸ। ਮਾਨ ਸਾਹਿਬ ਨੇ ਕੁਛ ਕੀਤਾ ਨਹੀਂ, ਉਹਨਾਂ ਨੂੰ ਹੁਣ ਕੀ ਕਹੀਏ।
ਤੇ ਚੰਨੀ ਸਾਹਿਬ?
ਚੰਨੀ ਸਾਹਿਬ ਉਹਨਾਂ ਨੂੰ, ਉਹ ਤਾਂ ਕਿਸੇ ਗਿਣਤੀ 'ਚ ਹੀ ਨਹੀਂ ਹੈ, ਉਹਨਾਂ ਨੇ ਕੀ ਕੀਤਾ?
ਤੇ ਕੈਪਟਨ ਸਾਹਿਬ?
ਕੈਪਟਨ ਸਾਹਿਬ ਉਹ ਆਏ ਸੀਗੇ ਥੋੜ੍ਹੇ ਕੁ ਟਾਈਮ ਲਈ, ਫੇਰ ਮੁੜ ਗਏ, ਉਹਨਾਂ ਵਿੱਚ ਹੀ ਛੱਡ ਗਏ ਸੀਗੇ ਹੈ ਨਾ। ਅਤੇ ਉਹਨਾਂ ਨੂੰ ਹੁਣ ਕੀ ਕਹਿਣਾ ਹੈ।
ਤੇ ਬਾਦਲ ਸਾਹਿਬ?
ਬਾਦਲ ਸਾਹਿਬ ਨੇ ਚਲੋ ਜਿੰਨਾ ਟਾਈਮ ਸੀਗੇ ਸਹੀ ਸੀ, ਵਧੀਆ ਸੀਗਾ, ਇਹਨਾਂ ਨਾਲੋਂ ਤਾਂ ਸਹੀ ਰਿਹਾ ਹੁਣ ਜੋ ਸਾਰਿਆਂ ਨਾਲੋਂ ਜੇ ਦੇਖਿਆ ਜਾਵੇ ਕੈਪਟਨ ਨਾਲੋਂ ਵੀ ਵਧੀਆ ਰਿਹਾ।
ਕਿਹਨਾਂ ਨਾਲੋਂ, ਕਿਹਨਾਂ ਨਾਲੋਂ? ਅੱਛਾ, ਲੱਗ ਰਿਹਾ ਅਕਾਲੀ ਦਲ ਰਿਵਾਈਵ ਕਰ ਸਕਦੀ ਹੈ ਇਲਾਕੇ 'ਚ?
ਹਾਂਜੀ, ਚਾਂਸ ਹੈ।
ਲੱਗ ਰਿਹਾ?
ਲੱਗ ਰਿਹਾ।
ਕੀ ਲੱਗਦਾ ਪੰਜਾਬ 'ਚ ਕਿੰਨੀਆਂ ਕੁ ਸੀਟਾਂ ਆ ਜਾਣਗੀਆਂ ਅਕਾਲੀ ਦਲ?
ਇੱਦਾਂ ਨਹੀਂ ਕੁਛ ਕਹਿ ਸਕਦੇ ਇਹ ਤਾਂ ਹੁਣ ਅਗਲੇ ਬੰਦੇ ਦੀ ਫੇਸ ਵੈਲਿਊ 'ਤੇ ਵੀ ਹੈ, ਜਿਸ ਹਿਸਾਬ ਨਾਲ ਉਹਨੇ MP 'ਤੇ ਖੜ੍ਹੇ ਕਰਨੇ ਆ ਜਿਹੜੇ ਬੰਦੇ।
ਪਰ ਪਾਰਟੀ ਦੀ ਫੇਸ ਵੈਲਿਊ ਵੀ ਬਹੁਤ ਜ਼ਰੂਰੀ ਹੁੰਦੀ ਹੈ, ਪਾਰਟੀ ਦੀ ਵੈਲਿਊ।
ਪਾਰਟੀ ਦੀ ਵੀ ਹੈਗੀ ਹੈ, ਪਰ main face value
Aam Aadmi Party ਕੋਲ ਕਿਹੜੇ ਫੇਸ ਸੀਗੇ? ਉਦੋਂ ਪਾਰਟੀ ਦੇ ਲਹਿਰ ਕਰਕੇ ਜਿੱਤੇ ਸੀ।
ਉਹਨਾਂ ਨੇ ਸਾਰੇ ਇਨਫਲੂਐਂਸਰ ਜਾਂ ਸਾਰੇ ਕਲਾਕਾਰ ਹੀ ਖੜ੍ਹੇ ਕੀਤੇ ਆ। ਦੱਸੋ ਤੁਸੀਂ ਕਿਹੜਾ ਉਹ ਉੱਧਰੋਂ ਅਨਮੋਲ ਗਗਨ ਮਾਨ, ਕਰਮਜੀਤ ਅਨਮੋਲ ਹੁਣ ਖੜ੍ਹੇ ਆ ਇੱਧਰੋਂ BJP ਵੱਲੋਂ।
ਅਨਮੋਲ ਗਗਨ ਮਾਨ ਤਾਂ ਨਹੀਂ ਖੜੇ?
ਨਹੀਂ, ਪਹਿਲਾਂ ਸੀਗੇ ਜੀ।
ਪਹਿਲਾਂ ਸੀਗੇ, ਹਾਂ, ਚੁਟਕੀ ਵਾਲੇ।
ਹਾਂ, ਚੁਟਕੀ ਮਾਰਨ ਵਾਲੇ।
ਹਾਂਜੀ, MSP ਵੀ ਜਿਹੜੇ ਬਹੁਤ ਜਲਦੀ ਦੇਣ ਦੇ ਸੀਗੇ, ਹਾਂਜੀ।
ਤੇ ਆਪਾਂ ਫਿਰ ਚਲੀਏ ਅੱਗੇ ਸਵਾਰੀ, ਅਗਲੀ ਲਾਰੀ ਤੇ ਅਗਲੇ ਜਿਹੜੇ ਬਹਾਨੇ ਨੇ ਸਰਕਾਰਾਂ ਦੇ, ਉਹ ਸੁਣਨ ਦੇ ਲਈ ਲੋਕਾਂ ਦੀ ਜ਼ੁਬਾਨੀ। ਇਸ ਕਰਕੇ ਹੁਣ ਟਾਂਡਾ ਵੀ ਅਸੀਂ ਪਹੁੰਚਣ ਵਾਲੇ ਆ। ਹੁਣ ਅਗਲੀ ਸਵਾਰੀ ਫੜਦੇ ਆ ਤੇ ਦੇਖਦੇ ਆ ਕਿ ਲੋਕਾਂ ਦੇ ਹੋਰ ਕੀ ਕੁਝ ਮੁੱਦੇ ਨੇ। ਅਸੀਂ ਕੋਸ਼ਿਸ਼ ਕਰਦੇ ਆ ਨੈਸ਼ਨਲ ਮੁੱਦੇ, ਰੀਜਨਲ ਮੁੱਦੇ ਤੇ ਲੋਕਾਂ ਦੇ ਬਿਲਕੁਲ ਪਿੰਡਾਂ ਦੇ ਜਿਹੜੇ ਆਪਣੇ ਇਲਾਕਿਆਂ ਦੇ ਮੁੱਦੇ ਨੇ, ਉਹ ਸਾਰੇ ਇਕੱਠੇ ਕਰਕੇ ਤੁਹਾਨੂੰ ਦੱਸ ਸਕੀਏ, ਤਾਂ ਕਿ ਕੋਈ ਲੀਡਰਸ ਜੇ ਇਹ ਦੇਖ ਰਹੇ ਨੇ, ਇਹ ਵੀ ਸਮਝ ਸਕਣ ਕਿ ਆਖਿਰਕਾਰ ਅਸਲੀ ਮੁੱਦੇ ਕੀ ਨੇ। ਜਿਹੜੇ ਪੋਸਟਰ ਛਪਾਨੇ ਫਿਰਦੇ ਉਹ ਸਾਰੇ ਟਾਈਮ ਉਹ ਮੁੱਦੇ ਨਹੀਂ ਹੁੰਦੇ, ਅਸਲੀ ਮੁੱਦੇ ਜਿਹੜੇ ਲੋਕਾਂ ਦੀ ਪਰੇਸ਼ਾਨੀ ਨਾਲ ਜੁੜੇ ਨੇ ਉਹ ਹੁੰਦੇ ਨੇ। ਪਰ ਨਾਲ ਦੇ ਨਾਲ ਖੁਸ਼ੀ, ਇੱਕ ਵਾਰੀ ਜ਼ਰੂਰ ਕਹਿ ਦਿਓ ਕਿ ਲੋਕ ਵੋਟ ਜ਼ਰੂਰ ਪਾਣ, ਜਿਹਨੂੰ ਮਰਜ਼ੀ ਪਾਣ, ਪਰ ਵੋਟ ਜ਼ਰੂਰ ਪਾਣ।
ਬਿਲਕੁਲ, ਕਿਉਂਕਿ ਇਹ ਚੀਜ਼ ਅਸੀਂ ਜਦੋਂ ਵੀ ਲੋਕਾਂ 'ਚ ਜਾ ਰਹੇ ਹਾਂ, ਗੱਲ ਕਰ ਰਹੇ ਹਾਂ, ਤੇ ਕਿਤੇ ਨਾ ਕਿਤੇ ਲੋਕ ਜੋ ਬੜੇ ਨਿਰਾਸ਼ ਆ, ਜੋ ਵਾਅਦੇ ਕੀਤੇ ਉਹ ਪੂਰੇ ਨਹੀਂ ਹੋਏ, ਤੇ ਲੋਕਾਂ ਨੇ ਇਹ ਚੀਜ਼ ਕਿਤੇ ਨਾ ਕਿਤੇ ਸੋਚਦੇ ਕਿ ਚਲੋ ਆਪਾਂ ਵੋਟ ਹੀ ਨਹੀਂ ਪਾਉਂਦੇ ਕਿਉਂਕਿ ਵਾਅਦੇ ਪੂਰੇ ਨਹੀਂ ਕੀਤੇ ਜਾਂਦੇ। ਪਰ ਇੱਕ ਕਹਿੰਦੇ ਨਾ ਕਿ ਜਦੋਂ ਆਪਾਂ ਕੋਈ ਆਸ ਲਗਾ ਕੇ ਚੱਲਦੇ ਹਾਂ ਤਾਂ ਚੀਜ਼ਾਂ ਜ਼ਿੰਦਗੀ 'ਚ ਜ਼ਰੂਰ ਪੂਰੀਆਂ ਹੁੰਦੀਆਂ ਨੇ। ਸੋ ਵੋਟ ਜਿਹੜੀ ਆ ਉਹ ਜ਼ਰੂਰ ਪਾਇਓ, ਚਾਹੇ ਕਿਸੇ ਨੂੰ ਵੀ ਪਾਇਓ, ਉਹ ਤੁਹਾਡਾ ਹੱਕ ਆ। ਉਹਨੂੰ ਬਿਲਕੁਲ
ਭਾਵੇਂ ਨੋਟਾਂ ਨੂੰ ਪਾਇਓ, ਜਿਹਨੂੰ ਮਰਜ਼ੀ ਪਾਇਓ, ਪਰ ਵੋਟ ਦੇਣਾ ਤੁਹਾਡਾ ਅਧਿਕਾਰ ਹੈ। ਇਸ ਕਰਕੇ ਵੋਟ ਜ਼ਰੂਰ ਦਿਓ ਤੇ ਲਾਰਾ ਲੱਪਾ ਲਾਰੀ ਦੇਖਦੇ ਰਹੋ।
ਹੁਣ ਮੈਨੂੰ